ਸਤਿ ਸ਼੍ਰੀ ਅਕਾਲ ਜੀ, ਦੋਆਬਾ ਮੀਡੀਆ ਹਾਊਸ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਜਸਦੇਵ ਸਿੰਘ ਝੰਡ ਔਰ ਅਸੀਂ ਪਹੁੰਚ ਚੁੱਕੇ ਹਾਂ ਤਹਿਸੀਲ ਸੁਲਤਾਨਪੁਰ ਲੋਧੀ ਦੇ ਅਧੀਨ ਆਉਂਦੇ ਪਿੰਡ ਨਵਾਂ ਠੱਟਾ ਵਿਖੇ, ਜਿੱਥੇ ਕਿ ਅੱਜ ਇੱਕ ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਦਾ ਜਿਹੜਾ ਨੀਂਹ ਪੱਥਰ ਰੱਖਿਆ ਜਾ ਰਿਹਾ। ਸੋ ਇੱਥੇ ਸਾਡੇ ਦਰਮਿਆਨ ਬਾਬਾ ਜੀ ਵੀ ਪਹੁੰਚੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਨਵੀਂ ਇਮਾਰਤ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ, ਸੋ ਕੀ ਕਹਿਣਾ ਚਾਹੋਗੇ ਜੀ?
ਸਾਨੂੰ ਬਹੁਤ ਖੁਸ਼ੀ ਹੈ ਕਿ ਭਾਈ ਸਾਹਿਬ ਭਾਈ ਜੈਤਾ ਜੀ ਦਾ ਕੱਲ੍ਹ ਨੂੰ ਅਵਤਾਰ ਦਿਵਸ ਵੀ ਹੈਗਾ ਤੇ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਉਹਨਾਂ ਦੀ ਬਹੁਤ ਅਵਤਾਰ ਦਿਵਸ ਨੂੰ ਮੁੱਖ ਰੱਖਦਿਆਂ ਹੋਇਆ ਉਹਨਾਂ ਦੇ ਬਹੁਤ ਵੱਡਾ ਪ੍ਰੋਗਰਾਮ ਵੀ ਰੱਖਿਆ ਉੱਥੇ, ਉੱਥੇ ਵੀ ਅਸੀਂ ਜਾਣਾ ਹੈਗਾ।
ਜੀ। ਜੀ।
ਔਰ ਸਭ ਤੋਂ ਵੱਡੀ ਖੁਸ਼ੀ ਹੈ ਕਿ ਸਾਡੇ ਪ੍ਰਧਾਨ ਸਾਹਿਬ ਇਟਲੀ ਗੁਰੂ ਘਰ ਦੇ ਪ੍ਰਧਾਨ ਹੈਗੇ ਆ ਤੇ ਉਹਨਾਂ ਨੇ ਉੱਥੇ ਮੇਰੇ ਨਾਲ ਗੱਲ ਕੀਤੀ ਸੀ ਕਿ ਆਪਾਂ ਉੱਥੇ ਬਾਬਾ ਜੀਵਨ ਸਿੰਘ ਦਾ ਇੱਕ ਵਧੀਆ ਸੁੰਦਰਮਈ ਗੁਰਦੁਆਰਾ ਬਣਾਉਣਾ ਚਾਹੁੰਦੇ ਪਿੰਡ ਵਿੱਚ ਹੈਗਾ, ਤੇ ਆਪਾਂ ਕਿਹਾ ਬਹੁਤ ਵਧੀਆ ਗੱਲ ਹੈਗਾ ਕਿ ਆਪਾਂ ਵੀ ਸਹਿਯੋਗ ਕਰਾਂਗੇ ਹੈਗਾ।
ਜੀ।
ਔਰ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਇੱਥੇ ਸਾਡੇ ਵੱਡੇ ਮਹਾਂਪੁਰਸ਼ ਵੀ ਇਸ ਸਥਾਨ ਤੇ ਆਉਂਦੇ ਰਹੇ ਹੈਗੇ ਆ ਔਰ ਇੱਥੇ ਬਣਨਾ ਵੀ ਚਾਹੀਦਾ ਹੈ ਕਿਉਂਕਿ ਸਾਰੀ ਜੇ ਮਜ਼੍ਹਬੀ ਸਿੱਖਾਂ ਦੀ ਆਬਾਦੀ ਇੱਥੇ ਹੈਗਾ, ਤੋ ਗੁਰੂ ਘਰ ਵੀ ਨਾਲ ਜ਼ਰੂਰ ਚਾਹੀਦਾ ਹੈ ਕਿਉਂਕਿ ਭਾਈ ਜੈਤਾ ਜੀ ਦੀ ਬਹੁਤ ਵੱਡੀ ਕੁਰਬਾਨੀ ਹੈ।
ਜੀ। ਜੀ। ਜੀ ਬਿਲਕੁਲ।
ਔਰ ਉਸ ਕੁਰਬਾਨੀ ਨੂੰ ਜੇ ਅਸੀਂ ਦੇਖੀਏ ਹੈਗਾ ਤੇ ਨੌਵੇਂ ਪਾਤਸ਼ਾਹ ਦਾ ਦਿੱਲੀਓਂ ਸੀਸ ਲੈ ਕੇ ਆਂਦਾ ਹੈਗਾ ਫਿਰ ਉਹਨੇ ਬਹੁਤ ਲੰਮਾ ਸਮਾਂ ਗੁਰੂ ਗੋਬਿੰਦ ਸਿੰਘ ਦੇ ਨਾਲ ਵੀ ਗੁਜ਼ਾਰਿਆ।
ਜੀ। ਜੀ।
ਤੇ ਇਸ ਕਰਕੇ ਉਹਨਾਂ ਦਾ ਜਿਹੜਾ ਸਥਾਨ ਹੈਗਾ ਉਹ ਬਹੁਤ ਸੁੰਦਰਮਈ ਬਣਨਾ ਚਾਹੀਦਾ ਹੈ। ਜਦੋਂ ਪਿਛਲੀ ਸਰਕਾਰ ਸੀ ਦੀ ਉਦੋਂ ਅਸੀਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨਾਲ ਵੀ ਕੀਤੀ ਸੀ ਗੱਲ ਕਿ ਜਿੱਥੇ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਏਡੀ ਵੱਡੀ ਸ਼ਹਾਦਤ ਯਾਦਗਾਰ ਬਣਾਈ ਹੈਗੀ ਹੈ, ਉੱਥੇ ਭਾਈ ਜੈਤਾ ਜੀ ਦੀ ਵੀ ਸੋਹਣੀ ਯਾਦਗਾਰ ਬਣਾਈ ਜਾਵੇ ਹੈਗਾ, ਕਿਉਂਕਿ ਸਿੱਖ ਧਰਮ ਦੀ ਉਹ ਇੱਕ ਮੀਲ ਪੱਥਰ ਹੋਏ ਆ, ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਉਹ ਇੱਕ ਉਹ ਬਹਾਦਰ ਹੋਏ ਆ ਜਿਹਦੀ ਕੁਰਬਾਨੀ ਜਿਹੜੀ ਹੈਗੀ ਹੈ ਅਸੀਂ ਦੇ ਹੀ ਨਹੀਂ ਸਕਦੇ, ਏਡਾ ਵੱਡੀ ਉਹਦੀ ਕੁਰਬਾਨੀ ਹੈਗੀ ਹੈ।
ਜੀ। ਜੀ ਬਿਲਕੁਲ। ਜੀ। ਜੀ।
ਤੋ ਮੈਨੂੰ ਖੁਸ਼ੀ ਹੈ ਕਿ ਪ੍ਰਧਾਨ ਸਾਹਿਬ ਦੇ ਮਨ ਦੇ ਵਿੱਚ ਇਹ ਆਇਆ ਕਿ ਆਪਾਂ ਇੱਥੇ ਗੁਰੂ ਘਰ ਬਣਾਈਏ ਹੈਗਾ, ਔਰ ਸਾਨੂੰ ਵੀ ਇੱਥੇ ਆਏ ਹੈਗੇ, ਅਸੀਂ ਗੁਰੂ ਘਰ ਦੇ ਵਿੱਚ ਮੱਥਾ ਟੇਕਿਆ ਹੈਗਾ, ਇੱਥੇ ਅਰਦਾਸ ਹੋਈ ਹੈਗੀ ਹੈ। ਇੱਥੇ ਕੱਲ੍ਹ ਨੂੰ ਇੱਥੇ ਗੁਰੂ ਘਰ ਦਾ ਨੀਂਹ ਪੱਥਰ ਰੱਖਿਆ ਜਾਣਾ ਹੈਗਾ। ਤਾਂ ਮੈਂ ਸਾਰਿਆਂ ਨੂੰ, ਮਾਈਆਂ ਭਾਈਆਂ, ਬੱਚਿਆਂ ਨੂੰ, ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਸਾਨੂੰ ਸਾਰਿਆਂ ਨੂੰ ਰਲ ਕੇ ਇਸ ਗੁਰੂ ਘਰ ਨੂੰ ਸਹਿਯੋਗ ਕਰੀਏ ਤੇ ਇਹਨੂੰ ਜਲਦੀ ਤੋਂ ਜਲਦੀ ਇਹਨੂੰ ਸੁੰਦਰਮਈ ਬਣਾਈਏ, ਸੋਹਣਾ ਬਣਾਈਏ, ਤਾਂ ਕਿ ਜਿਹੋ ਜਿਹੀ ਉਹਨਾਂ ਦੀ ਕੁਰਬਾਨੀ ਹੈ ਉਹੋ ਜਿਹਾ ਉਹਨਾਂ ਨੂੰ ਮਾਣ ਸਨਮਾਨ ਮਿਲੇ।
ਜੀ, ਸੋ ਬਿਲਕੁਲ ਇਸ ਦੇ ਨਾਲ ਜਿਸ ਤਰ੍ਹਾਂ ਕਿ ਨਵੀਂ ਜਨਰੇਸ਼ਨ ਜਿਹੜੀ ਆ, ਮੁੰਡੇ ਨੇ ਜਿਹੜੇ ਇਹ ਗੁਰੂ ਮਹਾਰਾਜ ਦੇ ਲੜ ਲੱਗਣਗੇ ਔਰ ਕਿਤੇ ਨਾ ਕਿਤੇ ਨਸ਼ਿਆਂ ਦਾ ਜਿਹੜਾ ਪ੍ਰਭਾਵ ਵਧਿਆ ਹੋਇਆ ਉਸ ਨੂੰ ਕਿਤੇ ਨਾ ਕਿਤੇ ਠੱਲ ਜ਼ਰੂਰ ਪਏਗੀ ਜੀ।
ਹਾਂਜੀ ਹਾਂਜੀ, ਉਹ ਤਾਂ ਜ਼ਰੂਰ ਜੀ, ਕਿਉਂਕਿ ਜੇ ਅਸੀਂ ਗੁਰੂ ਘਰ ਨਾਲ ਜੁੜਾਂਗੇ, ਨੈਚੁਰਲ ਤੌਰ ਤੇ ਜੇ ਅਸੀਂ ਚੰਗੀ ਸੰਗਤ ਕਰਾਂਗੇ, ਮਹਾਰਾਜ ਦੀ ਬਾਣੀ ਪੜ੍ਹਾਂਗੇ, ਜੇ ਇੱਥੇ ਗੁਰੂ ਘਰ ਆਵਾਂਗੇ ਹੈਗਾ, ਤਾਂ ਨੈਚੁਰਲ ਤੌਰ ਤੇ ਸਾਡੇ ਵਿੱਚ ਸੁਭਾਅ 'ਚ ਫਰਕ ਹੋਊਗਾ, ਅਸੀਂ ਧਾਰਮਿਕ ਖਿਆਲਾਂ ਦੇ ਹੋਵਾਂਗੇ ਹੈਗਾ, ਚੰਗੇ ਇਨਸਾਨ ਬਣ, ਕਿਉਂਕਿ ਗੁਰੂ ਘਰ ਇੱਕ ਸਕੂਲ ਹੀ ਹੈ ਜਿੱਥੇ ਚੰਗੀ ਸਿੱਖਿਆ ਦਿੱਤੀ ਜਾਂਦੀ ਹੈ, ਮਹਾਂਪੁਰਸ਼ਾਂ ਦੇ ਚੰਗੇ ਬਚਨ, ਕਬੀਰ ਸਾਹਿਬ ਇੱਕ ਤਾਂ ਦੇ ਕਬੀਰ ਸਾਹਿਬ ਬਚਨ ਕਰਦੇ, ਜੰਤਰ ਮੰਤਰ ਸਭ ਝੂਠ ਹੈ ਮਤ ਭਰਮੋ ਕੋਏ, ਸਾਰ ਸ਼ਬਦ ਜਾਣੇ ਬਿਨਾ ਕਾਗਾ ਹੰਸ ਨਾ ਹੋਏ।
ਜੀ। ਬਿਲਕੁਲ ਜੀ, ਬਿਲਕੁਲ।
ਕਿਉਂਕਿ ਇੱਥੇ ਤਾਂ ਕਾਂ ਵੀ ਹੰਸ ਹੁੰਦੇ ਹੈਗੇ ਆ। ਜਦੋਂ ਗੁਰਬਾਣੀ ਨਾਲ ਜੁੜਦੇ ਆ, ਸ਼ਬਦਾਂ ਦੀ ਆ ਕੇ ਸਾਡੇ ਤੇ ਵਰਖਾ ਹੁੰਦੀ ਹੈ ਤੇ ਕਾਂ ਵੀ ਹੰਸ ਬਣ ਜਾਂਦੇ ਆ। ਤਾਂ ਅਸੀਂ ਫੇਰ ਤੋਂ ਪ੍ਰਧਾਨ ਸਾਹਿਬ ਦਾ, ਸਮੁੱਚੀ ਕਮੇਟੀ ਦਾ, ਬੱਚਿਆਂ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਗੁਰੂ ਮਹਾਰਾਜ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਆਪਣੀ ਇਮਾਰਤ ਨੂੰ, ਆਪਣੇ ਗੁਰਦਰਬਾਰ ਨੂੰ ਇਹ ਆਪ ਹੀ ਸਿਰੇ ਚੜ੍ਹਾਉਣ ਹੈਗਾ, ਆਪ ਹੀ ਆਪਣੇ ਸੇਵਕ ਨੂੰ।
ਸੋ ਸੇਵਾਦਾਰ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਭਾਈ, ਮੇਰਾ ਨਾਮ ਮਨਜੀਤ ਸਿੰਘ ਆ। ਮੇਰਾ ਪਿੰਡ ਹੀ ਠੱਟਾ ਨਵਾਂ ਆ ਜੀ।
ਔਰ ਅੱਜ ਉਪਰਾਲਾ ਕੀਤਾ ਹੈ ਪਿੰਡ ਨੇ, ਉਪਰਾਲਾ ਕੀਤਾ ਹੈ, ਬਾਬਾ ਜੀ ਵੀ ਪਹੁੰਚੇ ਨੇ। ਸੋ ਨਵੀਂ ਇਮਾਰਤ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ। ਸੋ ਕੀ ਕਹਿਣਾ ਚਾਹੋਗੇ ਜੀ ਇਸ ਮੌਕੇ?
ਭਾਜੀ, ਸਾਨੂੰ ਸਾਰੀ ਸੰਗਤ ਨੂੰ, ਪਿੰਡ ਵਾਲਿਆਂ ਨੂੰ, ਵਿਹੜੇ ਵਾਲਿਆਂ ਨੂੰ ਸਭ ਤੋਂ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਆ, ਕਿਉਂਕਿ ਅਸੀਂ ਸਭ ਤੋਂ ਜ਼ਿਆਦਾ ਲੇਟ ਆ। ਇਮਾਰਤ ਜਿਹੜੀ ਗੁਰੂ ਘਰ ਦੀ ਪਹਿਲੇ ਬਣੀ ਪਈ ਆ, ਬਹੁਤ ਜ਼ਿਆਦਾ ਖਸਤਾ ਹੋ ਗਈ ਸੀਗੀ। ਪਰ ਹੁਣ ਮੇਰੇ ਚਾਚਾ ਜੀ ਆ, ਬਖਸ਼ੀਸ਼ ਸਿੰਘ ਜੀ, ਇਟਲੀ ਤੋਂ ਆਏ ਆ, ਉਹਨਾਂ ਨੇ ਆਣ ਕੇ ਇਹ ਉਪਰਾਲਾ ਸਾਡੇ ਨਾਲ ਕੀਤਾ ਵਾ। ਪਿੰਡ ਵਾਲੇ ਸਾਰੇ ਇਕੱਠੇ ਆ, ਵਿਹੜੇ ਵਾਲੇ ਸਾਡੇ ਨਾਲ ਸਾਰੇ ਸਹਿਯੋਗ ਦਿੰਦੇ ਆ ਔਰ ਸਾਨੂੰ ਬੜੀ ਖੁਸ਼ੀ ਆ। ਔਰ ਅਸੀਂ ਚਾਹਾਂਗੇ ਕਿ ਸਾਰੇ ਤਨੋਂ ਮਨੋਂ ਧਨੋਂ ਜਿੰਨੀ ਜਿੰਨੀ ਜੋਗੇ ਆ, ਅਸੀਂ ਸਾਰੇ ਇੱਥੇ ਸੇਵਾ ਕਰੀਏ ਔਰ ਆਪਣੇ ਆਪ ਨੂੰ ਇੱਕ ਵਧੀਆ ਇਮਾਰਤ ਬਣਾ ਕੇ ਨਾਲ ਅਸੀਂ ਸਹਿਯੋਗ ਦਈਏ।
ਸੋ ਪੂਰੇ ਨਗਰ ਦਾ ਸਹਿਯੋਗ ਹੈ ਜੀ ਨਾਲ?
ਸਾਡੇ ਨਾਲ ਸਾਰੇ ਨਗਰ ਦਾ ਸਹਿਯੋਗ ਹੈ ਜੀ। ਪਿੰਡ ਸਾਰਾ ਸਾਡੇ ਨਾਲ ਹੈ, ਵਿਹੜਾ ਸਾਡਾ ਨਾਲ ਆ। ਅਸੀਂ ਸਾਰਿਆਂ ਨੂੰ ਘਰ ਭਰਤੀ ਜਾ ਕੇ ਆਪ ਵੀ ਕਹਿ ਕੇ ਆਏ ਆ ਕਿ ਉੱਥੇ ਗੁਰੂ ਘਰ ਆਇਓ, ਸੇਵਾ ਕਰਿਓ, ਜਿੱਦਾਂ ਦੀ ਵੀ ਹੋ ਸਕਦੀ ਆ, ਤਨੋਂ ਮਨੋਂ ਧਨੋਂ ਜਿੱਦਾਂ ਵੀ ਤੁਸੀਂ ਸੇਵਾ ਕਰ ਸਕਦੇ ਆ, ਉਸ ਹਿਸਾਬ ਨਾਲ ਤੁਸੀਂ ਜ਼ਰੂਰ ਗੁਰਦੁਆਰਾ।
ਨਾਮ ਜੀ ਤੁਹਾਡਾ?
ਦਲਵਿੰਦਰ ਸਿੰਘ ਜੀ।
ਸੋ ਕੀ ਕਹਿਣਾ ਚਾਹੋਗੇ ਜੀ ਇਸ ਮੌਕੇ ਤੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਬਾਬਾ ਜੀ ਦੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ। ਬਾਬਾ ਪ੍ਰਗਟਨਾਥ ਜੀ ਹਰੀਪੁਰ ਵਾਲੇ ਸਾਡੇ ਦਰਮਿਆਨ ਇੱਥੇ ਪਹੁੰਚੇ ਨਗਰ ਵਿੱਚ ਤੇ ਗੁਰਦੁਆਰੇ ਦੀ ਜੋ ਨਵੀਂ ਜਗ੍ਹਾ ਲਈ ਉੱਤੇ ਇਮਾਰਤ ਸਾਰੀ ਕੱਲ੍ਹ ਤੋਂ ਆਰੰਭ ਹੋ ਜਾਣੀ ਆ। ਸੋ ਨਗਰ ਨਿਵਾਸੀ ਸਹਿਯੋਗ ਨਾਲ ਇਹ ਨੇਪਰੇ ਚੜ੍ਹੇ, ਵਾਹਿਗੁਰੂ ਜੀ ਚੜ੍ਹਦੀ ਕਲਾ ਬਖਸ਼ਣ ਤੇ ਇੱਥੇ ਪਹੁੰਚੇ ਮੀਡੀਆ ਵਾਲਿਆਂ ਦਾ ਵੀ, ਦੁਆਬਾ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਜੀ, ਨਵਾਂ ਠੱਟਾ ਵਿਖੇ ਗੁਰਦੁਆਰੇ ਦੀ ਜਿਹੜੀ ਨਵੀਂ ਇਮਾਰਤ ਬਣਨ ਜਾ ਰਹੀ ਹੈ, ਉਸ ਦੇ ਸੰਬੰਧ ਵਿੱਚ ਬਾਬਾ ਜੀ ਵੀ ਇਸ ਜਗ੍ਹਾ ਤੇ ਪਹੁੰਚੇ ਨੇ ਔਰ ਪਿੰਡ ਵਾਸੀਆਂ ਦਾ ਵੀ ਪੂਰਾ ਸਹਿਯੋਗ ਹੈ। ਸੋ ਪਿੰਡ ਵਾਸੀਆਂ ਨਾਲ ਵੀ ਆਪਾਂ ਗੱਲਬਾਤ ਕਰ ਰਹੇ ਸੀ, ਬਾਬਾ ਜੀ ਨੇ ਵੀ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੈਮਰਾਮੈਨ ਸੰਦੀਪ ਸਿੰਘ ਝੰਡ ਦੇ ਨਾਲ ਜਸਦੇਵ ਸਿੰਘ ਝੰਡ, ਦੋਆਬਾ ਮੀਡੀਆ ਹਾਊਸ, ਸੁਲਤਾਨਪੁਰ ਲੋਧੀ।